ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ। ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਕੱਲ ਮੱਸਿਆ ਦਾ ਪਵਿੱਤਰ ਦਿਹਾੜਾ ਹੈ ਜੀ, ਵਿਸਾਖ ਦੀ ਮੱਸਿਆ ਮੰਨੀ ਜਾ ਰਹੀ ਹੈ। ਤੇ ਜੇ ਤੁਹਾਨੂੰ ਦੱਸ ਦਈਏ ਕਿ ਇਸ ਦਿਨ ਤੁਸੀਂ ਸਵੇਰ ਦੀ ਬੇਹੀ ਰੋਟੀ ਦੇ ਨਾਲ ਇਹ ਉਪਾਅ ਕਰ ਲੈਂਦੇ ਹੋ ਤਾਂ ਮੰਨ ਲਓ ਕਿ 7 ਦਿਨਾਂ ਦੇ ਵਿੱਚ ਹੀ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤੁਹਾਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਦੁੱਖਾਂ ਦਾ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਖਦੇ ਹਨ ਕਿ ਕਿਸੇ ਨਗਰ ਦੇ ਵਿੱਚ ਨਾ ਇੱਕ ਮਨੁੱਖ ਰਿਹਾ ਕਰਦਾ ਸੀ। ਉਹਦੇ ਦੋ ਪੁੱਤਰ ਸਨ। ਹਾਲਾਤ ਵੀ ਬੜੇ ਮਾੜੇ ਸਨ, ਗਰੀਬੀ ਵੀ ਸੀ ਤੇ ਹਰ ਪਾਸੇ ਤੋਂ ਦੁਖੀ ਸੀ। ਸਮਾਂ ਹੌਲੀ-ਹੌਲੀ ਆਪਣੀ ਚਾਲ ਚੱਲਦਾ ਗਿਆ। ਉਹਦੇ ਛੋਟੇ ਪੁੱਤ ਦਾ ਵਿਆਹ ਹੋ ਗਿਆ ਤੇ ਵੱਡਾ ਕੁਆਰਾ ਰਹਿ ਗਿਆ। ਹੁਣ ਛੋਟਾ ਪੁੱਤ ਜਿਹੜਾ ਸੀ ਉਹ ਘੱਟ ਹੀ ਕੰਮ ਕਰਿਆ ਕਰਦਾ ਸੀ। ਵੱਡੇ ਪੁੱਤ ਨੇ ਬਾਹਰ ਨਾ ਕਿਸੇ ਦੇ ਘਰ ਕੰਮ ਕਰ ਲਿਆ ਕਰਨਾ। ਪਿਓ ਵੀ ਹੁਣ ਉਹਨਾਂ ਦਾ ਅਕਾਲ ਚਲਾਣਾ ਕਰ ਗਿਆ ਸੀ। ਹੁਣ ਤਾਂ ਹਾਲਾਤ ਹੋਰ ਵੀ ਮਾੜੇ ਹੋ ਚੁੱਕੇ ਸਨ। ਇੱਕ ਦਿਨ ਇੰਨੀ ਜ਼ਿਆਦਾ ਬਾਰਿਸ਼ ਹੋਈ ਕਿ ਜਿਹੜੀ ਘਰ ਦੀ ਛੱਤ ਸੀ ਉਹ ਵੀ ਡਿੱਗ ਗਈ। ਹੁਣ ਜਿਹੜਾ ਵੱਡਾ ਭਰਾ ਸੀ ਉਹ ਕਿਸੇ ਦੇ ਨਾਲ ਖੇਤਾਂ ਦੇ ਵਿੱਚ ਕੰਮ ਕਰਿਆ ਕਰਦਾ ਸੀ। ਉਹਨੇ ਆਪਣੇ ਭਰਾ ਨੂੰ ਕਿਹਾ ਕਿ ਜਿਹਦੇ ਨਾਲ ਤੂੰ ਕੰਮ ਕਰਦਾ ਹੈ ਉਹਨਾਂ ਦੇ ਘਰੋਂ ਜਾ ਕੇ ਲੱਕੜਾਂ ਲੈ ਕੇ ਆ, ਆਪਾਂ ਜਿਹੜੀ ਛੱਤ ਹੈ ਉਹਨੂੰ ਠੀਕ ਕਰ ਲੈਂਦੇ ਹਾਂ। ਉਹ ਉਹਨਾਂ ਦੇ ਘਰ ਜਾਂਦਾ ਹੈ ਤੇ ਜਾ ਕੇ ਦੱਸਦਾ ਹੈ ਕਿ ਸਾਡੇ ਘਰ ਦੀ ਛੱਤ ਡਿੱਗ ਗਈ ਹੈ, ਉਹਦੇ ਲਈ ਲੱਕੜਾਂ ਚਾਹੀਦੀਆਂ ਹਨ। ਗਾਂ ਵੀ ਲੈ ਜਾ, ਇਹ ਵੀ ਆਪਣੇ ਘਰ ਲੈ ਕੇ ਜਾ, ਇਹਦਾ ਦੁੱਧ ਪੀ ਲਿਆ ਕਰੀਂ। ਉਹ ਬੜਾ ਖੁਸ਼ ਹੋਇਆ ਤੇ ਘਰ ਜਾ ਕੇ ਗਾਂ ਨੂੰ ਬੰਨ੍ਹ ਦਿੱਤਾ। ਨਾਲ ਹੀ ਉਹ ਲੱਕੜਾਂ ਲਾ ਕੇ ਛੱਤ ਦੁਬਾਰਾ ਬਣਾ ਲੈਂਦੇ ਹਨ। ਹੁਣ ਅਗਲੇ ਦਿਨ ਫਿਰ ਬੜਾ ਜ਼ਿਆਦਾ ਮੀਂਹ ਪੈ ਜਾਂਦਾ ਹੈ। ਮੀਂਹ ਪੈਣ ਕਰਕੇ ਜਿੱਥੇ ਗਾਂ ਬੰਨ੍ਹੀ ਸੀ ਉੱਥੇ ਗਾਂ ਰੱਸਾ ਤੜਵਾ ਕੇ ਚਲੀ ਜਾਂਦੀ ਹੈ। ਜਿਹੜਾ ਕਿੱਲਾ ਸੀ ਉਹ ਵੀ ਟੁੱਟ ਗਿਆ ਹੁੰਦਾ ਹੈ। ਹੁਣ ਘਰ ਹੀ ਨਹੀਂ, ਉਹ ਤਾਂ ਗੁਰਬਤ ਹੀ ਬਣ ਚੁੱਕੀ ਸੀ। ਤਾਂ ਲੱਕੜਾਂ ਨੇ ਤਾਂ ਕੁਝ ਹੋਰ ਛੋਟਾ ਭਰਾ ਕਹਿੰਦਾ, ਜਾ ਕੇ ਉਹਨਾਂ ਦੇ ਘਰ ਜਿੱਥੇ ਗਾਂ ਬੰਨ੍ਹੀ ਸੀ ਉੱਥੇ ਕਿੱਲਾ ਲੈ ਕੇ ਆ, ਜਿਨ੍ਹਾਂ ਦੇ ਘਰੇ ਤੂੰ ਕੰਮ ਕਰਦਾ ਹੈ, ਤੇ ਆਪਾਂ ਇੱਥੇ ਕਿੱਲਾ ਲਾ ਦਿੰਦੇ ਹਾਂ। ਉਹਦਾ ਹੁਣ ਛੋਟਾ ਭਰਾ ਆਖਦਾ ਹੈ ਕਿ ਜਾ ਉਹਨਾਂ ਦੇ ਘਰੋਂ ਹੋਰ ਕਿੱਲਾ ਲੈ ਕੇ ਆ, ਜਿੱਥੇ ਗਾਂ ਬੰਨ੍ਹੀ ਸੀ ਉਹਨੇ ਤਾਂ ਕਿੱਲਾ ਤੜਵਾ ਲਿਆ ਹੈ। ਉਹ ਕੀ ਕਰਦਾ ਹੈ ਕਿ ਕਹੀ ਲੈ ਕੇ ਵੀ ਆਉਂਦਾ ਹੈ ਤੇ ਨਾਲ ਹੀ ਉੱਥੇ ਕਿੱਲਾ ਜਿਹੜਾ ਹੈ ਗੱਡਣ ਲੱਗ ਜਾਂਦਾ ਹੈ, ਬਹੁਤ ਹੀ ਡੂੰਘਿਆਈ ਤੱਕ ਜਾਂਦਾ ਹੈ।
ਉਸ ਜਦੋਂ ਡੂੰਘਾਈ ਤੱਕ ਉਹ ਕਹੀ ਨੂੰ ਮਾਰਦਾ ਹੈ ਤਾਂ ਗਾਗਰ ਸੋਨੇ ਦੀ ਭਰੀਆਂ ਮੋਹਰਾਂ ਦੀ ਉਸ ਨੂੰ ਲੱਭ ਜਾਂਦੀ ਹੈ। ਮੋਹਰਾਂ ਬਾਹਰ ਕੱਢ ਕੇ ਉਹਦੀ ਘਰ ਵਾਲੀ ਛੇਤੀ ਦੇ ਨਾਲ ਚੁੰਨੀ ਉੱਪਰ ਕਰਕੇ ਘਰ ਲੈ ਜਾਂਦੇ ਹਨ। ਤੇ ਵੱਡਾ ਭਰਾ ਆਇਆ ਤੇ ਉਹਨੇ ਉੱਥੇ ਹੀ ਉਹ ਲੱਕੜ ਲਾਈ, ਉਹਦੇ ਨਾਲ ਉਹ ਗਾਂ ਫਿਰ ਬੰਨ੍ਹ ਦਿੱਤੀ। ਕੁਝ ਦਿਨ ਲੰਘੇ ਤੇ ਹੁਣ ਉਹ ਕਹਿੰਦੀ ਹੈ, ਮੈਂ ਆਪਣੇ ਮਾਂ-ਪਿਓ ਕੋਲ ਜਾ ਕੇ ਉਹਨਾਂ ਨੂੰ ਆਖਦੀ ਹਾਂ ਕਿ ਤੁਸੀਂ ਵੀ ਮੈਨੂੰ ਇੱਕ ਗਾਂ ਲੈ ਕੇ ਦਿਓ, ਇੱਕ ਦੀਆਂ ਦੋ ਗਾਵਾਂ ਹੋ ਜਾਣਗੀਆਂ ਤੇ ਘਰ ਦਾ ਗੁਜ਼ਾਰਾ ਸੌਖਾ ਲੰਘਣ ਲੱਗ ਜਾਵੇਗਾ। ਉਹ ਕਹਿੰਦਾ ਕਿ ਠੀਕ ਹੈ, ਚਲੀ ਜਾ। ਹੁਣ ਕੁਝ ਮੋਹਰਾਂ ਲੈ ਕੇ ਤੇ ਉਹ ਜਾਂਦੀ ਹੈ। ਆਉਣ ਲੱਗਿਆ ਬੜੀ ਹੀ ਸੋਹਣੀ ਇੱਕ ਗਾਂ ਖਰੀਦ ਕੇ ਲੈ ਆਉਂਦੀ ਹੈ। ਹੁਣ ਇੱਕ ਤੋਂ ਦੋ, ਦੋ ਤੋਂ ਤਿੰਨ, ਇੱਦਾਂ ਕਰਦਿਆਂ ਕਰਦਿਆਂ ਬੜੀਆਂ ਸਾਰੀਆਂ ਗਾਵਾਂ ਲੈ ਆਉਂਦੇ ਹਨ। ਉਹ ਗਾਵਾਂ ਹੌਲੀ-ਹੌਲੀ ਆਉਣੀਆਂ ਸਨ, ਮੋਹਰਾਂ ਕੱਢਣੀਆਂ ਸੀ ਤੇ ਉਸਨੇ ਮਾਂ-ਪਿਓ ਦਾ ਨਾਮ ਲੈ ਕੇ ਉਹ ਗਾਵਾਂ ਲਈ ਆਉਂਦੀ ਸੀ। ਵੱਡੇ ਭਰਾ ਦੇ ਸਿਰ ਤੇ ਸਾਰੀ ਜ਼ਿੰਮੇਵਾਰੀ ਪਾ ਦਿੱਤੀ। ਉਹਨਾਂ ਵੱਡੇ ਨੂੰ ਕਹਿਣਾ ਕਿ ਤੂੰ ਛੱਪੜ ਤੇ ਲੈ ਜਾਇਆ ਕਰ, ਚੰਗੀ ਤਰ੍ਹਾਂ ਨਵ੍ਹਾ ਕੇ ਲਿਆਇਆ ਕਰ। ਸ਼ਾਮ ਨੂੰ ਸਾਰਾ ਦੁੱਧ ਚੋਅ ਲੈਣਾ ਤੇ ਉਹਨੂੰ ਕਹਿਣਾ ਕਿ ਤੂੰ ਇੱਥੇ ਚੋ ਕੇ ਦੁੱਧ ਨੂੰ ਰੱਖ ਦਿਆ ਕਰ। ਸ਼ਾਮ ਨੂੰ ਜਦੋਂ ਉਸਨੇ ਆਉਣਾ ਤੇ ਉਸਨੂੰ ਬਹੀਆਂ ਰੋਟੀਆਂ ਦੇ ਦਿਆ ਕਰਨੀਆਂ। ਉਹਨੇ ਆਪਣੇ ਨਾਲ ਇੱਕ ਕੁੱਤਾ ਰੱਖ ਲਿਆ। ਉਹਨੇ ਜਿਹੜਾ ਕੁੱਤਾ ਰੱਖਿਆ ਉਹਦੇ ਅੰਗ ਸੰਗ ਹੀ ਰਿਹਾ ਕਰਦਾ ਸੀ। ਹੁਣ ਉਹ ਵੀ ਬਹੀ ਤੋਂ ਬਹੀ ਉਸਨੂੰ ਰੋਟੀ ਮਿਲਦੀ ਸੀ। ਉਹਨੇ ਉਹ ਰੋਟੀ ਕੁੱਤੇ ਦੇ ਨਾਲ ਸਾਂਝੀ ਕਰਕੇ ਖਾ ਲਿਆ ਕਰਨੀ। ਇੱਕ ਦਿਨ ਕਹਿੰਦੇ ਕਿ ਅੱਜ ਨਾ ਸਾਰੀਆਂ ਗਾਵਾਂ ਨੂੰ ਮਲ ਕੇ ਨਵ੍ਹਾ ਕੇ ਛੱਪੜ ਤੇ ਲੈ ਜਾਂਦਾ ਹੈ ਤੇ ਜਦੋਂ ਜਾਂਦਾ ਹੈ ਆਪਣੇ ਨਾਲ ਬਾਲਟੀ ਲੈ ਕੇ ਜਾਂਦਾ ਹੈ। ਜਦੋਂ ਬਾਲਟੀ ਲੈ ਕੇ ਗਿਆ ਤੇ ਉਹਨੂੰ ਚੰਗੀ ਤਰ੍ਹਾਂ ਉਹਨਾਂ ਨੂੰ ਨਵ੍ਹਾਇਆ। ਜਦੋਂ ਬਾਲਟੀ ਆਪਣੀ ਉੱਥੇ ਭੁੱਲ ਆਇਆ ਤੇ ਘਰ ਆਇਆ, ਉਹਨੂੰ ਤਲੀ ਤੇ ਫਿਰ ਬਹੀਆਂ ਰੋਟੀਆਂ ਹੀ ਰੱਖ ਦਿੱਤੀਆਂ ਭਰਜਾਈ ਨੇ। ਹੁਣ ਅਜੇ ਖਾਣ ਹੀ ਲੱਗਦਾ ਸੀ ਕਿ ਉਹਨੂੰ ਚੇਤਾ ਆਉਂਦਾ ਹੈ ਕਿ ਬਾਲਟੀ ਤਾਂ ਮੈਂ ਉੱਥੇ ਭੁੱਲ ਆਇਆ ਹਾਂ। ਉਹ ਆਪਣੀ ਰੋਟੀ ਜਿਹੜੀ ਸੀ ਰੁੱਖ ਥੱਲੇ ਬੈਠਾ ਸੀ ਉੱਥੇ ਹੀ ਰੱਖ ਕੇ ਭੱਜ ਕੇ ਵਾਪਸ ਚਲਿਆ ਜਾਂਦਾ ਹੈ। ਜਦੋਂ ਜਾਂਦਾ ਹੈ ਤਾਂ ਵੇਖਦਾ ਹੈ ਇੱਕ ਮਨੁੱਖ ਉੱਥੇ ਖੜ੍ਹਾ ਹੋਇਆ ਹੁੰਦਾ ਹੈ ਤੇ ਉਹ ਜਦੋਂ ਪਿੱਛੋਂ ਜ਼ੋਰ-ਜ਼ੋਰ ਦੀਆਂ ਆਵਾਜ਼ਾਂ ਮਾਰਦਾ ਕਿ ਬਾਲਟੀ ਮੇਰੀ ਹੈ, ਇਹਨੂੰ ਹੱਥ ਨਾ ਲਾਇਓ, ਬਾਲਟੀ ਮੇਰੀ ਹੈ। ਜਦੋਂ ਕੋਲ ਜਾਂਦਾ ਤੇ ਕਹਿੰਦਾ, ਮੈਨੂੰ ਪਤਾ ਹੈ ਬਾਲਟੀ ਤੇਰੀ ਹੈ, ਮੈਂ ਇਸ ਦੀ ਰਾਖੀ ਬੈਠਾ ਹਾਂ ਕਿ ਕੋਈ ਇਸ ਨੂੰ ਲੈਣ ਆ ਜਾਵੇ। ਇਹਨੂੰ ਪੁੱਛਦਾ ਹਾਂ ਕਿ ਤੂੰ ਮੇਰੀ ਬਾਲਟੀ ਦੀ ਰਖਵਾਲੀ ਕਿਉਂ ਬੈਠਾ ਹੈ? ਉਹ ਆਖਦਾ, ਮੈਂ ਤੇਰੇ ਭਰਾਵਾ ਭਾਗਾਂ ਦੀ ਕਿਸਮਤ ਹਾਂ। ਉਹ ਕਹਿੰਦਾ, ਅੱਛਾ, ਮੇਰੇ ਭਾਗਾਂ ਦੀ ਕਿਸਮਤ ਕਿਉਂ ਕਿਹਾ ਹੈ? ਜਦੋਂ ਉਸਨੇ ਇਹ ਗੱਲ ਕਹੀ ਤਾਂ ਉਹ ਕਹਿੰਦਾ ਕਿ ਫਲਾਣਾ ਇੱਥੋਂ ਦਰਿਆ ਹੈ, ਉਹ ਦਰਿਆ ਦੇ ਕੋਲ ਇੱਕ ਅੰਬ ਦਾ ਰੁੱਖ ਹੈ, ਉਹਦੀ ਜੜ੍ਹ ਵਿੱਚ ਤੇਰੇ ਭਾਗ ਤੇ ਕਿਸਮਤ ਹਨ। ਉਹ ਕਹਿੰਦਾ ਕਿ ਅੱਛਾ। ਇਹਨੇ ਸੁਣਿਆ ਕਿ ਉੱਥੋਂ ਤੁਰ ਪੈਂਦਾ ਹੈ ਤੇ ਘਰ ਜਾਂਦਾ ਹੈ। ਘਰ ਜਾ ਕੇ ਬਾਲਟੀ ਰੱਖ ਦਿੰਦਾ ਹੈ ਤੇ ਰੋਟੀ ਉੱਥੇ ਪਈ ਹੁੰਦੀ ਹੈ।
ਉਸ ਨੂੰ ਅੱਧੀ ਆਪ ਖਾ ਲੈਂਦਾ ਹੈ ਤੇ ਅੱਧੀ ਕੁੱਤੇ ਨੂੰ ਪਾ ਦਿੰਦਾ ਹੈ। ਅਗਲੇ ਦਿਨ ਆਪਣੇ ਭਰਾ ਨੂੰ ਕਹਿੰਦਾ, ਵੇਖੋ ਮੈਂ ਇੱਥੇ ਤੁਹਾਡੇ ਤੇ ਬੋਝ ਹਾਂ, ਮੈਂ ਚਾਹੁੰਦਾ ਹਾਂ ਕਿ ਆਪਣਾ ਕੋਈ ਨਾ ਕੋਈ ਕਰਕੇ ਕਮਾਵਾਂ, ਆਪਣਾ ਵੀ ਜਨਮ ਸਫਲਾ ਕਰਾਂ, ਮੈਂ ਤੀਰਥਾਂ ਤੇ ਜਾਣਾ ਚਾਹੁੰਦਾ ਹਾਂ। ਉਹ ਕਹਿੰਦਾ ਕਿ ਮੈਂ ਆਪਣੀ ਘਰਵਾਲੀ ਨੂੰ ਪੁੱਛ ਕੇ ਫਿਰ ਤੈਨੂੰ ਦੱਸਦਾ ਹਾਂ। ਉਹ ਆਪਣੀ ਘਰਵਾਲੀ ਦੇ ਕੋਲ ਜਾਂਦਾ ਹੈ ਤੇ ਕਹਿੰਦਾ ਕਿ ਉਹ ਸਾਡਾ ਵੱਡਾ ਭਰਾ ਇੱਦਾਂ ਆਖ ਰਿਹਾ ਹੈ ਕਿ ਮੈਂ ਤੀਰਥਾਂ ਤੇ ਜਾਣਾ ਹੈ। ਉਹਦੀ ਘਰਵਾਲੀ ਕਹਿੰਦੀ, ਵੈਸੇ ਵੀ ਸਾਡੇ ਤੇ ਬੋਝ ਹੈ, ਰੋਟੀਆਂ ਦਾ ਖਾਜ ਹੈ, ਜਾਣ ਦਿਓ ਇਸ ਨੂੰ ਜੇ ਜਾਂਦਾ ਹੈ ਤੇ। ਉਸ ਦਾ ਭਰਾ ਆਪਣੀ ਘਰਵਾਲੀ ਤੋਂ ਚੋਰੀ, ਭਰਾ ਤਾਂ ਭਰਾ ਹੀ ਹੁੰਦਾ ਹੈ, ਉਸ ਦੀ ਤਲੀ ਤੇ ਇੱਕ ਸੋਨੇ ਦੀ ਮੋਹਰ ਰੱਖ ਦਿੰਦਾ ਹੈ ਤੇ ਕਹਿੰਦਾ ਹੈ, ਜਾ ਕੇ ਰਸਤੇ ਦੇ ਵਿੱਚ ਜੇ ਤੇਰੇ ਕੰਮ ਆ ਜਾਵੇ ਤਾਂ ਵਰਤ ਲਵੀਂ। ਘਰੋਂ ਥੋੜ੍ਹੀ ਹੀ ਦੂਰੀ ਤੇ ਉਹ ਜਾਂਦਾ ਹੈ ਤੇ ਜਦੋਂ ਅੱਗੇ ਜਾਂਦਾ ਹੈ ਕੀ ਵੇਖਦਾ ਹੈ, ਉਹਨੂੰ ਰੋਟੀ ਤਾਂ ਉਹਦੇ ਕੋਲ ਹੁੰਦੀ ਨਹੀਂ, ਐਵੇਂ ਹੀ ਉਸਨੂੰ ਭੁੱਖ ਲੱਗਦੀ ਹੈ। ਉਹ ਸੋਚਦਾ ਹੈ ਕਿ ਇਸ ਦਾ ਕੁਝ ਖਰੀਦ ਲੈਂਦਾ ਹਾਂ। ਜਦੋਂ ਉਹ ਮੁੱਠ ਦੇ ਵਿੱਚ ਉਸਨੂੰ ਸੋਨੇ ਦੀ ਜਦੋਂ ਉਹ ਮੁੱਠੀ ਨੂੰ ਖੋਲ੍ਹ ਕੇ ਵੇਖਦਾ ਹੈ ਤਾਂ ਉਹਦਾ ਖਰਚਣ ਨੂੰ ਜੀਅ ਨਹੀਂ ਕਰਦਾ। ਉਹ ਕੀ ਕਰਦਾ ਹੈ ਕਿ ਉੱਥੇ ਅੰਬ ਦੇ ਰੁੱਖ ਦੀ ਜੜ੍ਹ ਦੇ ਥੱਲੇ ਉਹ ਸੋਨੇ ਦੀ ਮੋਹਰ ਨੂੰ ਦੱਬ ਕੇ ਅੱਗੇ ਚਲਿਆ ਜਾਂਦਾ ਹੈ। ਹੁਣ ਤੁਰਦਾ ਜਾਂਦਾ ਹੈ, ਭੁੱਖ ਤਾਂ ਲੱਗੀ ਹੋਈ ਸੀ। ਅਗਲਾ ਨਗਰ ਆਉਂਦਾ ਹੈ, ਉੱਥੇ ਬਹੁਤ ਸਾਰੇ ਮਨੁੱਖ ਇੱਕ ਪਿੱਪਲ ਦੀ ਛਾਵੇਂ ਬੈਠੇ ਹੁੰਦੇ ਹਨ। ਉਹਨਾਂ ਦੇ ਕੋਲ ਜਾ ਕੇ ਬੈਠ ਜਾਂਦਾ ਹੈ। ਉਹ ਇਹਦਾ ਹਾਲ ਚਾਲ ਪੁੱਛਦੇ ਹਨ ਤੇ ਇਹਨੂੰ ਪੁੱਛਦੇ ਹਨ ਕਿ ਤੂੰ ਕਿੱਥੇ ਚੱਲਿਆ ਹੈ। ਉਹ ਐਵੇਂ ਦੱਸਦਾ ਹੈ ਕਿ ਮੈਨੂੰ ਭੁੱਖ ਲੱਗੀ ਹੈ, ਪ੍ਰਸ਼ਾਦਾ ਦੇ ਦਿਓ। ਉਹ ਕੀ ਕਰਦੇ ਹਨ, ਉਹਨੂੰ ਪ੍ਰਸ਼ਾਦਾ ਵੀ ਦਿੰਦੇ ਹਨ ਤੇ ਨਾਲ ਚਾਰ ਪ੍ਰਸ਼ਾਦੇ ਦਿੱਤੇ ਤੇ ਫਿਰ ਇੱਕ ਪ੍ਰਸ਼ਾਦਾ ਉਸਨੇ ਵਿੱਚੋਂ ਕੁੱਤੇ ਨੂੰ ਪਾ ਦਿੱਤਾ। ਜਦੋਂ ਸੰਧਿਆ ਦਾ ਵੇਲਾ ਹੋਇਆ, ਉੱਥੋਂ ਸੌਂ ਕੇ ਫਿਰ ਉੱਠ ਬੈਠਾ। ਉਹ ਜਿਹੜੇ ਮਨੁੱਖ ਉੱਥੇ ਬੈਠੇ ਸਨ, ਉਹ ਪੁੱਛਦੇ ਹਨ ਕਿ ਐਵੇਂ ਤੂੰ ਕਿੱਥੇ ਚੱਲਿਆ ਹੈ? ਉਹ ਕਹਿੰਦਾ, ਮੇਰੀ ਕਿਸਮਤ, ਮੇਰੇ ਭਾਗ ਸੁੱਤੇ ਪਏ ਹਨ, ਉਹਨਾਂ ਨੂੰ ਜਗਾਉਣ ਚੱਲਿਆ ਹਾਂ। ਉਹ ਫਲਾਣੇ ਦਰਿਆ ਦੇ ਕੰਢੇ ਇਹ ਕਹਿੰਦੇ ਹਨ ਕਿ ਸਾਡਾ ਉੱਥੇ ਕੰਮ ਕਰਦਾ ਜਾਈਂ। ਕਹਿੰਦੇ ਕਿ ਦੱਸੋ, ਤੁਸੀਂ ਪ੍ਰਸ਼ਾਦਾ ਖਵਾਇਆ ਹੈ, ਤੁਹਾਡਾ ਕੰਮ ਮੈਂ ਜ਼ਰੂਰ ਕਰਾਂਗਾ। ਕਹਿੰਦੇ ਕਿ ਸਾਡੇ ਨਾਲ ਦੇ ਪਿੰਡ ਵਿੱਚ ਨਾ ਮੀਂਹ ਪੈਂਦਾ ਹੈ, ਪਰ ਸਾਡੇ ਇੱਥੇ ਇੰਨੇ ਗੜੇਮਾਰੀ ਹੋ ਜਾਂਦੀ ਹੈ ਕਿ ਚੰਦਰਾ ਮੀਂਹ ਪੈ ਜਾਂਦਾ ਹੈ, ਜਿਸ ਦੇ ਨਾਲ ਸਾਡੀ ਸਾਰੀ ਫਸਲ ਤਬਾਹ ਹੋ ਜਾਂਦੀ ਹੈ, ਤਾਂ ਸਾਡੇ ਪਿੰਡ ਦੇ ਹਾਲਾਤ ਇੰਨੇ ਖਰਾਬ ਹੋ ਜਾਂਦੇ ਹਨ। ਕਹਿੰਦੇ ਕਿ ਕੋਈ ਨਾ, ਮੈਂ ਪੁੱਛ ਕੇ ਆਵਾਂਗਾ। ਅਗਲੀ ਸਵੇਰ ਹੁੰਦੀ ਹੈ, ਫਿਰ ਚਾਰ ਰੋਟੀਆਂ ਨਾਲ ਉਹਦੇ ਬੰਨ੍ਹ ਦਿੰਦੇ ਹਨ ਤੇ ਉਹ ਕੁੱਤੇ ਨੂੰ ਨਾਲ ਲੈ ਕੇ ਚਲਿਆ ਜਾਂਦਾ ਹੈ। ਜਦੋਂ ਜਾਂਦਾ ਹੈ ਕਾਫੀ ਦੂਰ ਲੰਘ ਜਾਂਦਾ ਹੈ, ਪਰ ਨਗਰ ਕੋਈ ਵੀ ਨਹੀਂ ਆਇਆ ਹੁੰਦਾ। ਉਹ ਸਾਹਮਣੇ ਵੇਖਦਾ ਹੈ ਕਿ ਪਿਆਸ ਵੀ ਲੱਗੀ ਹੈ, ਭੁੱਖ ਵੀ ਲੱਗੀ ਹੈ। ਸਾਹਮਣੇ ਖੂਹ ਹੈ ਤੇ ਉੱਥੇ ਕੀ ਬੈਠ ਹੀ ਜਾਵੇ। ਖੂਹ ਦੇ ਵਿੱਚ ਜਦੋਂ ਬਾਲਟੀ ਸੁੱਟਦਾ ਹੈ, ਪਾਣੀ ਕੱਢਦਾ ਹੈ। ਇੱਕ ਪਾਸੇ ਬੈਠ ਕੇ ਪਾਣੀ ਪੀਂਦਾ ਹੈ ਤੇ ਰੋਟੀ ਕੁੱਤੇ ਨੂੰ ਪਾਉਂਦਾ ਹੈ, ਆਪ ਵੀ ਖਾ ਲੈਂਦਾ ਹੈ। ਇੰਨੇ ਨੂੰ ਉਹਦੀ ਨਿਗਾਹ ਇੱਕ ਪਿੱਪਲ ਤੇ ਪੈਂਦੀ ਹੈ। ਉਹਦੇ ਢੋਅ ਲਾ ਕੇ ਉਹ ਬੈਠਾ ਹੁੰਦਾ ਹੈ। ਪਿੱਪਲ ਬੋਲ ਪੈਂਦਾ ਹੈ। ਜਦੋਂ ਪਿੱਪਲ ਬੋਲਦਾ ਹੈ ਤਾਂ ਉਹ ਹੈਰਾਨ ਹੋ ਜਾਂਦਾ ਹੈ ਕਿ ਇਹ ਕਿਵੇਂ ਬੋਲ ਪਿਆ। ਉਹਨੇ ਕਿਹਾ ਕਿ ਭਰਾਵਾ ਵੇਖ, ਤੂੰ ਮੇਰੀ ਛਾਵੇਂ ਸੁੱਤਾ ਪਿਆ ਹੈ, ਤੂੰ ਮੈਨੂੰ ਦੱਸ ਸਕਦਾ ਹੈ ਕਿ ਤੂੰ ਕਿੱਥੇ ਚੱਲਿਆ ਹੈ?
ਇਹ ਕਹਿੰਦਾ ਹੈ ਕਿ ਐਵੇਂ ਮੈਂ ਆਪਣੇ ਭਾਗ ਤੇ ਕਿਸਮਤ ਨੂੰ ਜਗਾਉਣ ਚੱਲਿਆ ਹਾਂ। ਕਹਿੰਦਾ, ਅੱਛਾ। ਕਹਿੰਦੇ, ਮੇਰਾ ਵੀ ਇੱਕ ਸਵਾਲ ਪੁੱਛਦਾ ਆਈਂ, ਜਿਹੜਾ ਪਿੱਪਲ ਦਾ ਇੱਕ ਹਿੱਸਾ ਹੈ ਉਹ ਹਰਿਆ ਭਰਿਆ ਹੈ, ਇੰਨਾ ਜ਼ਿਆਦਾ ਸੋਹਣਾ ਹੈ, ਪਰ ਮੇਰਾ ਅੱਧਾ ਹਿੱਸਾ ਕਿਉਂ ਸੁੱਕ ਗਿਆ ਹੈ? ਇਹਦਾ ਦੱਸ ਮੈਂ ਹੁਣ ਕੀ ਕਰਾਂ? ਮੇਰੇ 'ਚ ਐਸੀ ਕੀ ਕਮੀ ਕਿ ਮੇਰਾ ਅੱਧਾ ਭਾਗ ਸੁੱਤਾ ਪਿਆ ਹੈ? ਉਹ ਕਹਿੰਦਾ ਕਿ ਕੋਈ ਨਾ, ਜਿੱਥੇ ਚੱਲਿਆ ਉੱਥੋਂ ਪੁੱਛ ਕੇ ਤੇਰੀ ਵੀ ਗੱਲ ਆਵਾਂਗਾ। ਹੁਣ ਐਵੇਂ ਕਰਦਿਆਂ ਕਰਦਿਆਂ ਉਹ ਅੱਗੇ ਚਲਿਆ ਜਾਂਦਾ ਹੈ। ਜਦੋਂ ਜਾਂਦਾ ਹੈ ਤਾਂ ਅਗਲਾ ਨਗਰ ਆਉਣ ਦਾ ਨਾਮ ਹੀ ਨਹੀਂ ਸੀ। ਭੁੱਖ ਉਸ ਨੂੰ ਵੱਖਰੀ ਸਤਾ ਰਹੀ ਸੀ। ਇੰਨੇ ਨੂੰ ਵੇਖਦਾ ਹੈ ਕਿ ਅੱਗੇ ਇੱਕ ਦਰਿਆ ਹੁੰਦਾ ਹੈ। ਦਰਿਆ ਦੇ ਕੰਢੇ ਉਹਨੂੰ ਇੱਕ ਅੰਬ ਦਾ ਰੁੱਖ ਦਿਖਦਾ ਹੈ। ਵੇਖ ਕੇ ਖੁਸ਼ ਹੋ ਜਾਂਦਾ ਹੈ। ਪਰ ਦਰਿਆ ਐਸਾ ਸੀ ਕਿ ਉਹਦਾ ਬੰਨ ਕੁਝ ਹਰ ਪਾਸੇ ਹੀ ਫੈਲਿਆ ਸੀ। ਨਾ ਕੋਈ ਬੇੜੀ ਸੀ, ਨਾ ਕਿਸ਼ਤੀ ਸੀ। ਇੰਨੇ ਨੂੰ ਕੀ ਵੇਖਦਾ ਹੈ, ਮਗਰਮੱਛ ਉਹਦੇ ਵੱਲ ਨੂੰ ਆਉਂਦਾ ਹੈ। ਇਹ ਵੇਖ ਕੇ ਮਨੁੱਖ ਘਬਰਾ ਜਾਂਦਾ ਹੈ। ਮਗਰਮੱਛ ਆਖਦਾ ਹੈ, ਭਰਾਵਾ ਕੀ ਗੱਲ ਹੋਈ? ਇਹ ਕਹਿੰਦਾ ਕਿ ਮੈਂ ਉਸ ਪਾਰ ਜਾਣਾ ਹੈ, ਮੈਂ ਦਰਿਆ ਨੂੰ ਪਾਰ ਕਰਨਾ ਚਾਹੁੰਦਾ ਹਾਂ, ਪਰ ਹੋ ਨਹੀਂ ਰਿਹਾ। ਉਹ ਕਹਿੰਦਾ, ਮੈਂ ਕਰਾ ਦਿੰਦਾ ਹਾਂ। ਇਹਨਾਂ ਕਿਹਾ ਕਿ ਇਹ ਤੇ ਕੋਲੋਂ ਇਤਬਾਰ ਨਹੀਂ ਹੋਇਆ। ਕਹਿੰਦਾ ਕਿ ਤੂੰ ਹੋਵੇਂ ਤਾਂ ਚੱਲ ਕੇ ਅੱਧ ਵਿੱਚ ਜਾ ਕੇ ਕੀ ਮੈਂ ਤਾਂ ਮੈਨੂੰ ਖਾ ਹੀ ਲਵੇਂ। ਉਹ ਕਹਿੰਦਾ ਕਿ ਨਹੀਂ, ਮੈਂ ਤੈਨੂੰ ਨਹੀਂ ਖਾਵਾਂਗਾ। ਮਗਰਮੱਛ ਕਹਿੰਦਾ, ਮੈਨੂੰ ਇਹ ਦੱਸ ਕਿ ਤੂੰ ਪਰਲੇ ਪਾਰ ਜਾ ਕੇ ਕਰਨਾ ਕੀ ਹੈ? ਇਹ ਆਖਦਾ, ਮੇਰੇ ਭਾਗ ਸੁੱਤੇ ਹਨ, ਜਗਾਉਣ ਚੱਲਿਆ ਹਾਂ। ਕਹਿੰਦਾ, ਐਵੇਂ ਤੂੰ ਇਹ ਕਰਨ ਚੱਲਿਆ ਹੈ ਤਾਂ ਇੱਕ ਮੇਰਾ ਵੀ ਕੰਮ ਕਰੀਂ, ਮੈਂ ਤੈਨੂੰ ਪਾਰ ਲੰਘਾ ਦੇਵਾਂਗਾ। ਕਹਿੰਦਾ, ਦੱਸ ਮੈਂ ਪਾਣੀ ਵਿੱਚ ਰਹਿੰਦਾ ਹਾਂ, ਇਹ ਪਾਣੀ ਇੰਨਾ ਸ਼ੀਤਲ ਤੇ ਠੰਡਾ ਹੈ, ਪਰ ਮੈਂ ਹਰ ਸਮੇਂ ਮੱਚਦਾ ਕਿਉਂ ਰਹਿੰਦਾ ਹਾਂ? ਇਹਦਾ ਕਾਰਨ ਪੁੱਛ ਕੇ ਆਵੀਂ। ਉਹ ਕਹਿੰਦਾ ਕਿ ਮੇਰੇ ਉੱਤੇ ਬੈਠ, ਮੈਂ ਤੈਨੂੰ ਪਾਰ ਕਰਾ ਦਿੰਦਾ ਹਾਂ। ਕਹਿੰਦਾ ਕਿ ਮੈਂ ਨਹੀਂ ਬੈਠਣਾ। ਉਹਨੇ ਕਿਹਾ, ਮੈਂ ਤੈਨੂੰ ਵਚਨ ਦਿੰਦਾ ਹਾਂ। ਉਹਨੇ ਕਿਹਾ, ਮੈਂ ਤੈਨੂੰ ਵਚਨ ਦਿੰਦਾ ਹਾਂ, ਮੈਂ ਤੈਨੂੰ ਨਹੀਂ ਖਾਵਾਂਗਾ, ਬਲਕਿ ਮੈਂ ਤੈਨੂੰ ਅਗਲੇ ਪਾਰ ਲੰਘਾ ਦੇਵਾਂਗਾ। ਕਹਿੰਦਾ, ਮੈਂ ਨਹੀਂ ਬੈਠਣਾ, ਪਰ ਫਿਰ ਵੀ ਉਹਦੇ ਬਚਨਾਂ ਦੇ ਕਾਰਨ ਉਹਦੀ ਪਿੱਠ ਤੇ ਬੈਠ ਕੇ ਪਰਲੇ ਪਾਰ ਚਲਿਆ ਜਾਂਦਾ ਹੈ। ਜਦੋਂ ਪਰਲੇ ਪਾਰ ਜਾਂਦਾ ਹੈ, ਉੱਥੇ ਵੇਖਦਾ ਹੈ ਸੰਤ ਜੀ ਅੱਖਾਂ ਬੰਦ ਕਰਕੇ ਸਮਾਧੀ 'ਚ ਬੈਠੇ ਹਨ, ਵਾਹਿਗੁਰੂ ਦੀ ਬੰਦਗੀ ਵਿੱਚ ਲੀਨ ਸਨ। ਜਦੋਂ ਵੇਖਦਾ ਕਿ ਵਾਹਿਗੁਰੂ ਜੀ ਬੰਦਗੀ 'ਚ ਲੀਨ ਹਨ, ਉਹਨਾਂ ਦੇ ਆਸੇ-ਪਾਸੇ ਬਹੁਤ ਜ਼ਿਆਦਾ ਘਾਹ ਫੂਸ ਇਕੱਠਾ ਹੋਇਆ ਹੁੰਦਾ ਹੈ, ਸਾਫ਼ ਸਫਾਈ ਕਰ ਦਿੰਦਾ ਹੈ। ਉਸ ਸੰਤ ਦੇ ਪੈਰ ਜਿਹੜੇ ਹੁੰਦੇ ਹਨ, ਉਹਨਾਂ ਨੂੰ ਫਿਰ ਦਬਾਉਣ ਲੱਗ ਜਾਂਦਾ ਹੈ, ਭਾਵ ਕਿ ਘੁੱਟਣ ਲੱਗ ਜਾਂਦਾ ਹੈ। ਸੰਤ ਜੀ ਫਿਰ ਅੱਖਾਂ ਖੋਲ੍ਹਦੇ ਹਨ ਤੇ ਕਿਹਾ, ਪੁੱਤਰ ਮੈਂ ਤੇਰੀ ਸੇਵਾ ਤੋਂ ਬੜਾ ਖੁਸ਼ ਹੋਇਆ, ਦੱਸ ਕੀ ਕਰਨ ਆਇਆ ਹੈ? ਉਹ ਕਹਿੰਦਾ ਕਿ ਸੰਤ ਜੀ, ਮੈਨੂੰ ਬਹੁਤ ਜਾਣੇ ਮਿਲੇ ਤੇ ਜਿਨ੍ਹਾਂ ਦੇ ਭਾਗ ਸੁੱਤੇ ਹਨ, ਉਹਨਾਂ ਦੇ ਭਾਗ ਜਗਾਉਣ ਲਈ ਆਇਆ ਹਾਂ। ਮੇਰੇ ਭਾਗ ਤੇ ਕਿਸਮਤ ਵੀ ਸੁੱਤੀ ਪਈ ਹੈ, ਇਹ ਅੰਬ ਤੇ ਰੁੱਖ ਦੀ ਜੜ ਵਿੱਚ ਹਨ, ਇਹਨਾਂ ਨੂੰ ਜਗਾਉਣਾ ਚਾਹੁੰਦਾ ਹਾਂ, ਤੁਸੀਂ ਮੇਰੀ ਮਦਦ ਕਰ ਦਿਓਗੇ? ਸੰਤ ਜੀ ਨੇ ਕਿਹਾ ਕਿ ਥੱਲਿਓਂ ਜੜ ਪੁੱਟ ਕੇ ਲਿਆਓ ਤੇ ਦੇਖਦਾ ਹਾਂ ਬਹੁਤ ਸਾਰੀਆਂ ਰੱਸੀਆਂ ਤੇ ਗੰਢਾਂ ਵੱਜੀਆਂ ਹੁੰਦੀਆਂ ਹਨ। ਸੰਤ ਜੀ ਆਖਦੇ ਹਨ ਕਿ ਇਹਨੂੰ ਇੱਥੇ ਲੈ ਕੇ ਆ। ਸੰਤ ਜੀ ਉਹ ਸਾਰੀਆਂ ਗੰਢਾਂ ਖੋਲ੍ਹ ਦਿੰਦੇ ਹਨ ਤੇ ਕਹਿੰਦੇ ਕਿ ਤੇਰੇ ਭਾਗ ਤੇ ਤੇਰੀ ਕਿਸਮਤ ਖੁੱਲ੍ਹ ਚੁੱਕੀ ਹੈ, ਹੁਣ ਤੇਰੇ ਘਰ ਰਿੱਧੀਆਂ ਸਿੱਧੀਆਂ ਆਉਣਗੀਆਂ, ਬਰਕਤਾਂ ਵਾਸ ਕਰ ਜਾਣਗੀਆਂ। ਇਹ ਕਹਿ ਕੇ ਸੰਤ ਜੀ ਨੇ ਅੱਖਾਂ ਬੰਦ ਕਰ ਲਈਆਂ। ਇਹ ਕਹਿੰਦਾ ਕਿ ਸੰਤ ਜੀ, ਮੇਰੇ ਹੋਰ ਵੀ ਸਵਾਲ ਹਨ, ਉਹਨਾਂ ਦੇ ਜਵਾਬ ਵੀ ਦਿਓ। ਸੰਤ ਜੀ ਕਹਿੰਦੇ ਕਿ ਪੁੱਛ ਪੁੱਤ। ਕਹਿੰਦਾ ਜਦੋਂ ਰਸਤੇ ਵਿੱਚ ਆ ਰਿਹਾ ਸੀ, ਇੱਕ ਨਗਰ 'ਚ ਮੀਂਹ ਬੜਾ ਪੈਂਦਾ, ਜਦੋਂ ਬਾਰਿਸ਼ ਆਉਂਦੀ ਗੜੇ ਡਿੱਗਦੇ, ਫਸਲ ਬਰਬਾਦ ਹੋ ਜਾਂਦੀ ਹੈ, ਸਾਰਾ ਨਗਰ ਬੜਾ ਦੁਖੀ ਹੈ। ਸੰਤ ਜੀ ਨੇ ਉਸ ਨਗਰ ਦੇ ਵਿੱਚ ਇਹ ਕਿਹਾ ਕਿ ਇੱਕ ਮਨੁੱਖ ਹੈ ਤੇ ਇੱਕ ਉਹਦੀ ਘਰਵਾਲੀ, ਉਹ ਅਕਾਲ ਚਲਾਣੇ ਕਰ ਗਏ। ਉਹਨਾਂ ਦੀ ਜਿਹੜੀ ਧੀ ਹੈ ਉਸ ਨਗਰ ਵਿੱਚ ਇਕੱਲੀ ਹੈ, ਜੋ ਖਾਣੇ ਤੋਂ ਵੀ ਮੁਹਤਾਜ ਹੈ। ਉਹ ਵਿਆਹ ਦੇ ਯੋਗ ਹੈ, ਕੋਈ ਵੀ ਉਹਦੇ ਵੱਲ ਧਿਆਨ ਨਹੀਂ ਦਿੰਦਾ। ਬਿਨਾਂ ਮਾਂ-ਪਿਓ ਦੇ ਜੋ ਔਲਾਦ ਹੁੰਦੀ ਹੈ, ਜੋ ਵੀ ਉਹਦੀ ਸੇਵਾ ਕਰਦਾ ਹੈ, ਉਹਦਾ ਦੁੱਖ ਸੁਣਦਾ ਹੈ, ਉਹਦੇ ਭਾਗ ਫਿਰ ਹਮੇਸ਼ਾ ਜਾਗਦੇ ਹਨ। ਉਹ ਸਾਰਾ ਨਗਰ ਇੰਨਾ ਸਵਾਰਥੀ ਹੋ ਗਿਆ ਹੈ, ਜਿਸ ਕਾਰਨ ਪਰਮਾਤਮਾ ਜੀ ਉਹਨਾਂ ਤੋਂ ਰੁੱਸ ਗਏ ਹਨ। ਇਸ ਕਰਕੇ ਗੜੇਮਾਰੀ ਹੁੰਦੀ ਹੈ। ਕਹਿੰਦਾ ਕਿ ਫਿਰ ਕੀ ਕੀਤਾ ਜਾਵੇ? ਸਾਰੇ ਨਗਰ ਨੂੰ ਕਹਿੰਦੇ ਸੰਤ ਜੀ ਕਿ ਕਹੋ ਕਿ ਰਲ ਕੇ ਮਿਲ ਕੇ ਇੱਕ ਇੱਕ ਪੈਸਾ ਇਕੱਠਾ ਕਰੋ ਤੇ ਧੀ ਦਾ ਕਾਜ ਰਚਾਓ, ਉਹਨੂੰ ਇਸ ਪਿੰਡ ਤੋਂ ਵਿਦਾ ਕਰੋ। ਕਹਿੰਦੇ ਕਿ ਠੀਕ ਹੈ। ਕਹਿੰਦੇ ਕਿ ਸੰਤ ਜੀ ਅੱਗੇ ਆਇਆ ਸੀ ਤੇ ਤੁਰਦਾ ਤੁਰਦਾ ਇੱਕ ਖੂਹ ਦੇ ਕੋਲ ਆਪਣੀ ਪਿਆਸ ਬੁਝਾਈ। ਉਹ ਖੂਹ ਦੇ ਕੋਲ ਇੱਕ ਰੁੱਖ ਹੈ, ਅੰਤਾਂ ਦਾ ਸੁੱਕਾ ਪਿਆ ਹੈ ਤੇ ਅੱਧਾ ਹਰਿਆ ਹੈ। ਇਹ ਦੱਸੋ ਕਿ ਉਹ ਰੁੱਖ ਜਿਹੜਾ ਹੈ ਅੱਧਾ ਹਰਿਆ ਤੇ ਅੱਧਾ ਕਿਉਂ ਸੁੱਕਾ ਹੈ? ਸੰਤ ਜੀ ਦੱਸਦੇ ਹਨ, ਉਹ ਰੁੱਖ ਦੇ ਥੱਲੇ ਇੱਕ ਰਾਜੇ ਦੇ 7 ਪੁਸ਼ਤਾਂ ਦਾ ਸੋਨਾ ਹੈ, ਜਿਹੜਾ ਉੱਥੇ ਦੱਬਿਆ ਹੋਇਆ ਹੈ, ਜਿਸ ਕਰਕੇ ਜੜ੍ਹਾਂ ਥੱਲੇ ਨਹੀਂ ਜਾਂਦੀਆਂ, ਸੋਨੇ ਵਿੱਚ ਹੋਣ ਕਾਰਨ ਸੁੱਕ ਗਿਆ ਹੈ। ਉਹਨੂੰ ਕਹਿ ਕੇ ਉਹ ਕੱਢ ਕੇ ਦੇ ਦੇਵੇ, ਫਿਰ ਉੱਥੇ ਹਰਿਆਲੀ ਆ ਜਾਵੇਗੀ ਤਾਂ ਫਿਰ ਆਪੇ ਹੀ ਹਰਾ ਹੋ ਜਾਵੇਗਾ, ਆਪੇ ਸੁੱਕਣੋਂ ਹਟ ਜਾਵੇਗਾ। ਉਹ ਕਹਿੰਦਾ ਜੀ ਠੀਕ ਹੈ। ਕਹਿੰਦੇ ਕਿ ਸੰਤ ਜੀ ਅੱਗੇ ਆਇਆ ਤੇ ਕਹਿੰਦਾ ਕਿ ਇੱਕ ਦਰਿਆ ਦੇ ਵਿੱਚ ਨਾ ਇੱਕ ਮਗਰਮੱਛ ਸੀ ਸੰਤ ਜੀ। ਉਹ ਮੈਨੂੰ ਕਹਿੰਦਾ ਕਿ ਠੰਡੇ ਪਾਣੀ ਵਿੱਚ ਰਹਿੰਦਾ ਹਾਂ, ਸ਼ੀਤਲ ਜਲ ਵਿੱਚ ਰਹਿੰਦਾ ਹਾਂ, ਤੇ ਜਿਹੜਾ ਮੇਰਾ ਪਿੰਡਾ ਹੈ ਉਹ ਫਿਰ ਵੀ ਸੜਦਾ ਕਿਉਂ ਰਹਿੰਦਾ ਹੈ? ਸੰਤ ਜੀ ਆਖਦੇ ਹਨ ਕਿ ਪਿਛਲੇ ਜਨਮ 'ਚ ਵੇਦਾਂ ਦਾ ਗਿਆਨ ਸੀ ਇਸ ਮਗਰਮੱਛ ਦੇ ਕੋਲ, ਗਿਆਨਵਾਨ ਬਹੁਤ ਸੀ, ਭਾਵੇਂ ਇੰਨਾ ਜ਼ਿਆਦਾ ਗਿਆਨ ਸੀ ਪਰ ਇਹਨੇ ਉਸ ਨੂੰ ਵੰਡਿਆ ਨਹੀਂ, ਜਿਸ ਕਰਕੇ ਇਹਦਾ ਅੰਦਰ ਹੁਣ ਸੜਦਾ ਪਿਆ ਹੈ। ਜਿਹਦੇ ਕੋਲ ਗਿਆਨ ਹੋਵੇ ਉਸ ਨੂੰ ਗਿਆਨ ਵੰਡਣਾ ਚਾਹੀਦਾ ਹੈ, ਫਿਰ ਹਮੇਸ਼ਾ ਸੁੱਖ ਮਿਲਦਾ ਹੈ। ਪਰ ਜੋ ਗਿਆਨਵਾਨ ਹੋਣ ਦੇ ਕਾਰਨ ਵੀ ਗਿਆਨ ਨਹੀਂ ਵੰਡਦੇ, ਉਹਨਾਂ ਦੇ ਕੋਲ ਜੇਕਰ ਗੁਣ ਹੈ ਤਾਂ ਉਹ ਆਪਣੇ ਗੁਣ ਨੂੰ ਹੋਰ ਵੀ ਵੰਡ ਸਕਦੇ ਹਨ। ਫਿਰ ਉਹਦਾ ਅੰਦਰ ਮੱਚਦਾ ਹੀ ਮੱਚਦਾ ਹੈ। ਜਿਹੜੇ ਗਿਆਨ ਨਹੀਂ ਵੰਡਦੇ ਉਹ ਫਿਰ ਅੱਗੇ ਨਹੀਂ ਵੱਧ ਪਾਉਂਦੇ। ਇਹ ਸੁਣ ਕੇ ਸੰਤ ਜੀ ਨੂੰ ਨਮਸਕਾਰ ਕਰਕੇ ਉੱਥੋਂ ਚਲਿਆ ਗਿਆ। ਸਭ ਤੋਂ ਪਹਿਲਾਂ ਉਹ ਮਗਰਮੱਛ ਦੇ ਕੋਲ ਗਿਆ ਤੇ ਉਹਨੂੰ ਉਹਦੇ ਸਵਾਲਾਂ ਦਾ ਜਵਾਬ ਦੱਸਿਆ। ਪਹਿਲਾਂ ਨਦੀ ਦਾ ਕਿਨਾਰਾ ਪਾਰ ਕਰਾ ਦੇ, ਫਿਰ ਤੈਨੂੰ ਦੱਸਾਂਗਾ। ਉਸਨੇ ਆਪਣੀ ਪਿੱਠ ਤੇ ਬਿਠਾਇਆ ਤੇ ਨਦੀ ਦੇ ਪਰਲੇ ਪਾਰ ਛੱਡਿਆ ਤੇ ਕਹਿੰਦੇ ਕਿ ਐਵੇਂ ਤੂੰ ਗਿਆਨਵਾਨ ਸੀ, ਪਰ ਤੂੰ ਗਿਆਨ ਕਿਸੇ ਨੂੰ ਨਹੀਂ ਵੰਡਿਆ, ਕਿਸੇ ਦਾ ਭਲਾ ਨਹੀਂ ਕੀਤਾ, ਜਿਹਦੇ ਕਰਕੇ ਹੁਣ ਤੇਰਾ ਪਿੰਡਾ ਸੜਦਾ ਹੈ। ਤੂੰ ਇਸ ਨੂੰ ਦਾਨ ਤੇ ਗਿਆਨ ਵਿੱਚ ਵੰਡ, ਤੇਰਾ ਭਲਾ ਹੋ ਜਾਵੇਗਾ।
ਕਹਿੰਦਾ ਕਿ ਮੈਂ ਹੋਰ ਕਿਸੇ ਨੂੰ ਕੀ ਦੇਣਾ, ਆਪਣਾ ਕੰਮ ਕਰਦਾ ਹਾਂ ਕਿ ਤੈਨੂੰ ਸਾਰਾ ਗਿਆਨ ਦੇ ਦਿੰਦਾ ਹਾਂ। ਉਹ ਕੰਨ ਕੋਲ ਕਰਦਾ ਹੈ ਤੇ ਸਾਰਾ ਗਿਆਨ ਉਸ ਵਿਅਕਤੀ ਨੂੰ ਮਿਲ ਜਾਂਦਾ ਹੈ। ਨਾਲ ਦੇ ਨਾਲ ਹੀ ਉਸ ਮਗਰਮੱਛ ਨੂੰ ਠੰਡ ਪੈ ਜਾਂਦੀ ਹੈ। ਉਹ ਦੁਬਾਰਾ ਆਰਾਮ ਦੇ ਨਾਲ ਚਲਿਆ ਜਾਂਦਾ ਹੈ ਪਾਣੀ ਦੇ ਵਿੱਚ। ਹੁਣ ਉਸ ਵਿਅਕਤੀ ਦੇ ਕੋਲ ਗਿਆਨ ਬਹੁਤ ਹੋ ਚੁੱਕਾ ਸੀ। ਅਗਲੇ ਨਗਰ ਨੂੰ ਤੁਰ ਜਾਂਦਾ ਹੈ ਤੇ ਤੁਰਦਾ ਖੂਹ ਕੋਲ ਪਹੁੰਚਦਾ ਹੈ। ਉੱਥੇ ਜਿਹੜਾ ਰੁੱਖ ਸੀ, ਉਹਦੇ ਥੱਲੇ 7 ਪੁਸ਼ਤਾਂ ਦਾ ਸੋਨਾ ਦੱਬਿਆ ਹੋਇਆ ਸੀ। ਉਹ ਇੱਕ ਪਾਸੇ ਤੋਂ ਹਰਿਆ ਤੇ ਇੱਕ ਪਾਸੇ ਤੋਂ ਸੁੱਕਿਆ ਹੋਇਆ ਸੀ। ਉਸਨੇ ਸੋਚਿਆ ਕਿ ਸੋਨੇ ਦਾ ਕੀ ਕਰਨਾ ਹੈ। ਉਹਨੇ ਛੇਤੀ ਛੇਤੀ ਪੁੱਟਿਆ ਤੇ ਹਰ ਪਾਸਿਓਂ ਉਹ ਫਿਰ ਰੁੱਖ ਜਿਹੜਾ ਸੀ ਹਰਾ ਹੋ ਗਿਆ। ਸਾਰਾ ਖਜ਼ਾਨਾ ਪੁੱਟਿਆ ਤੇ ਬੈਲ ਗੱਡੀਆਂ ਕਹਿ ਕੇ ਬੁਲਾ ਕੇ ਮੰਗਵਾ ਕੇ ਸੋਨਾ ਰੱਖ ਲਿਆ ਤੇ ਮਿੱਟੀ ਪਾਈ ਤੇ ਪਾਣੀ ਪਾ ਕੇ ਚਲਿਆ ਗਿਆ। ਅਗਲੇ ਨਗਰ 'ਚ ਆਉਂਦਾ ਹੈ ਤੇ ਨਗਰ ਦੇ ਲੋਕ ਕਹਿੰਦੇ ਹਨ ਕਿ ਦੱਸ ਸਾਡੇ ਸਵਾਲ ਦਾ ਜਵਾਬ ਕੀ ਪੁੱਛ ਕੇ ਆਇਆ ਹੈ। ਉਹਨੇ ਕਿਹਾ, ਤੁਹਾਡੇ ਘਰ ਵਿੱਚ ਨਾ ਇੱਕ ਧੀ ਹੈ ਪਿੰਡ ਦੇ ਵਿੱਚ, ਜਿਹਦੇ ਮਾਂ-ਪਿਓ ਨਹੀਂ ਹਨ, ਉਹਦਾ ਕਾਜ ਰਚਾਓ। ਉਹਨਾਂ ਨੇ ਵੇਖਿਆ ਕਿ ਉਹਨਾਂ ਦੇ ਘਰ ਤਾਂ ਆਟਾ ਵੀ ਨਹੀਂ ਹੈ, ਉਹਦੇ ਘੜੇ ਵਿੱਚ ਆਟਾ ਵੀ ਨਹੀਂ ਹੈ, ਉਹ ਰੋਟੀ ਵੀ ਨਹੀਂ ਖਾ ਰਹੀ, ਇਸ ਲਈ ਉਹਦਾ ਰਲ ਮਿਲ ਕੇ ਤੁਸੀਂ ਕਾਜ ਰਚਾਉਣਾ ਹੈ ਤੇ ਫਿਰ ਤੁਹਾਡੇ ਨਗਰ ਵਿੱਚ ਸੁੱਖ ਸ਼ਾਂਤੀ ਹੋਵੇਗੀ, ਗੜੇਮਾਰੀ ਦੀ ਨਹੀਂ ਹੋਵੇਗੀ ਕੋਈ ਵੀ ਪਰੇਸ਼ਾਨੀ। ਉਹਨਾਂ ਲੋਕਾਂ ਨੇ ਸੋਚਿਆ ਕਿ ਉੱਦਾਂ ਤਾਂ ਉਸਦੇ ਬਾਰੇ ਮੁੰਡਾ ਲੱਭਣਾ ਪੈਣਾ ਹੈ। ਉਹਨਾਂ ਨੇ ਸੋਚਿਆ ਕਿ ਇਸ ਤੋਂ ਵੱਧ ਗਿਆਨਵਾਨ ਹੋਰ ਮੁੰਡਾ ਕਿਹੜਾ ਹੋ ਸਕਦਾ ਹੈ। ਉਹਨਾਂ ਨੇ ਉਸੇ ਹੀ ਵਿਅਕਤੀ ਦਾ ਉਸ ਕੁੜੀ ਦੇ ਨਾਲ ਵਿਆਹ ਕਰ ਦਿੱਤਾ। ਹੁਣ ਉਹ ਕੁੜੀ ਤੇ ਉਹ ਉੱਥੇ ਹੀ ਰਹਿਣ ਲੱਗੇ, ਜਿਸ ਦੇ ਕਾਰਨ ਉਸ ਨਗਰ ਦੇ ਵਿੱਚ ਫਿਰ ਕਾਲ ਪੈਣਾ ਸ਼ੁਰੂ ਹੋ ਗਿਆ, ਹਾਲਾਤ ਮਾੜੇ ਹੋ ਗਏ। ਉਹ ਵਿਅਕਤੀ ਕੀ ਕਰਦਾ ਹੈ ਕਿ ਫਿਰ ਸਾਰਾ ਹੀ ਸੋਨਾ ਉੱਥੋਂ ਦੇ ਨਗਰ ਦੇ ਲੋਕਾਂ ਵਿੱਚ ਵੰਡ ਦਿੰਦਾ ਹੈ ਤੇ ਕਹਿੰਦਾ ਹੈ ਕਿ ਮੈਂ ਐਵੇਂ ਕਰਦਾ ਹਾਂ ਕਿ ਘਰ ਜਾਂਦਾ ਹਾਂ। ਉਹ ਜਿਹੜਾ ਕੁੱਤਾ ਸੀ ਉੱਥੇ ਬੈਠਾ ਸੀ, ਸਭ ਤੋਂ ਪਹਿਲਾਂ ਉਹਨੂੰ ਪ੍ਰਸ਼ਾਦਾ ਖਵਾਉਂਦਾ ਹੈ, ਸੋਹਣਾ ਘਰ ਬਣਾਉਂਦਾ ਹੈ, ਹਰ ਇੱਕ ਸੁੱਖ ਸੁਵਿਧਾ ਪਿੰਡ ਦੇ ਲੋਕਾਂ ਨੂੰ ਉਹ ਦੇ ਦਿੰਦਾ ਹੈ। ਉਹਦੇ ਭਰਾ ਤੇ ਭਾਬੀ ਉਹਦੇ ਕੋਲ ਮਾਫੀ ਮੰਗਦੇ ਹਨ ਕਿ ਜੋ ਧਰਮ ਕਮਾਉਂਦਾ ਹੈ ਉਹਦੇ ਲਈ ਕਰਮ ਜਿਹੜੇ ਹਨ ਫਿਰ ਆਪਣੇ ਆਪ ਹੀ ਜਾਗਣੇ ਸ਼ੁਰੂ ਹੋ ਜਾਂਦੇ ਹਨ। ਜਿਹੜੇ ਲੋਕ ਦਾਨ ਪੁੰਨ ਦਾ ਕੰਮ ਕਰਦੇ ਹਨ ਉਹਨਾਂ ਦੀ ਸੁੱਤੀ ਕਿਸਮਤ ਵੀ ਜਾਗ ਜਾਂਦੀ ਹੈ। ਹੁਣ ਜਦੋਂ ਉਹ ਰੋਟੀਆਂ ਬਣਾਉਂਦੇ ਹਨ ਤੇ ਅੱਧੀ ਰੋਟੀ ਕਿਸੇ ਵੀ ਜਾਨਵਰ ਜਾਂ ਕੁੱਤੇ ਨੂੰ ਪਾਉਂਦੇ ਹਨ ਤੇ ਭਾਗ ਤਾਂ ਫਿਰ ਆਪੇ ਹੀ ਜਾਗਣੇ ਹਨ। ਉਹ ਕੁੱਤਾ ਰੋਟੀ ਖਾ ਕੇ ਸਾਨੂੰ ਬੜੀਆਂ ਦੁਆਵਾਂ ਦਿੰਦਾ ਹੈ, ਜਿਸ ਦੇ ਨਾਲ ਸਾਡੇ ਭਾਗ ਬਦਲਦਿਆਂ ਫਿਰ ਦੇਰ ਨਹੀਂ ਲੱਗਣੀ। ਕਿਸੇ ਨੂੰ ਵੀ ਇੱਕ ਬੁਰਕੀ ਵੀ ਖਵਾ ਦਈਏ ਤਾਂ ਤੁਹਾਡੀ 10 ਗੁਣਾ ਹੋ ਕੇ ਤੁਹਾਨੂੰ ਵਾਪਸ ਮਿਲ ਜਾਵੇਗੀ। ਕਿਸੇ ਪੰਛੀ ਨੂੰ ਦਾਣਾ ਵੀ ਪਾਇਆ ਹੋਵੇ, ਉਹ ਵੀ ਕਈ ਗੁਣਾ ਹੋ ਕੇ ਤੁਹਾਡੇ ਕੋਲ ਵਾਪਸ ਆਵੇਗਾ। ਇਸ ਕਰਕੇ ਸਾਧ ਸੰਗਤ ਜੀ, ਅੱਜ ਤੋਂ ਹੀ ਦਾਨ ਪੁੰਨ ਕਰਨ ਦੀ ਆਪਣੇ ਅੰਦਰ ਭਾਵਨਾ ਜਗਾਓ ਤਾਂ ਕਿ ਤੁਹਾਡਾ ਵੀ ਭਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।